ਸਾਰਿਆਂ ਵੱਲੋਂ ਬਹੁਤ ਸਾਥ ਦਿੱਤਾ ਗਿਆ, ਸਾਰਿਆਂ ਨੇ ਬਹੁਤ ਦਿੱਤਾ। ਟੀਚਰਸ ਵੀ ਬਹੁਤ ਵਧੀਆ ਸੀਗੇ, ਟਿਊਸ਼ਨਸ 'ਤੇ ਵੀ ਬਹੁਤ ਵਧੀਆ ਪੜ੍ਹਾਉਂਦੇ ਸੀ। ਸਾਰੇ ਟੀਚਰ ਸਭ ਬਹੁਤ ਵਧੀਆ ਸੀ, ਪੇਰੈਂਟਸ ਵੀ ਬਹੁਤ ਸਾਥ ਦਿੰਦੇ ਸੀ। ਪੜ੍ਹਾਈ ਇੱਥੇ ਵੀ ਬਹੁਤ ਵਧੀਆ ਹੈ, ਇੱਦਾਂ ਦੀ ਕੋਈ ਗੱਲ ਨਹੀਂ ਕਿ ਪ੍ਰਾਈਵੇਟ ਜ਼ਿਆਦਾ ਵਧੀਆ ਜਾਂ ਸਰਕਾਰੀ, ਦੋਵਾਂ 'ਤੇ ਬਹੁਤ ਵਧੀਆ। ਸਰਕਾਰੀ ਵੀ ਬਹੁਤ ਮਿਹਨਤ, ਬੱਚਿਆਂ ਨੇ ਤਾਂ ਮਿਹਨਤ ਆਪਣੀ ਕਰਨੀ ਆ ਅਤੇ ਪੜ੍ਹਾਈ ਬਹੁਤ ਵਧੀਆ ਇੱਥੇ ਵੀ।
ਹਾਂਜੀ, ਬਹੁਤ ਵਧੀਆ ਰਹੇ ਬੱਚੇ ਪੜ੍ਹਾਈ ਵਿੱਚ। ਸਰਕਾਰੀ ਸਕੂਲ, ਮੈਂ ਇਹਨੂੰ ਸਰਕਾਰੀ ਸਕੂਲ ਨਹੀਂ, ਮੈਂ ਇਹਨੂੰ ਇੱਕ ਸਕੂਲ ਨੂੰ ਮੰਦਰ ਕਹਿ ਸਕਦੀ ਹਾਂ ਕਿ ਸਕੂਲ ਨਹੀਂ, ਇਹ ਮੰਦਰ ਹੀ ਹੈ ਇੱਕ ਹਿਸਾਬ ਨਾਲ, ਜਿੱਥੇ ਬੱਚਿਆਂ ਨੂੰ ਬਹੁਤ ਵਧੀਆ ਸ਼ਿਕਸ਼ਾ ਦਿੱਤੀ ਜਾਂਦੀ ਹੈ ਅਤੇ ਟੀਚਰ ਵੀ ਬਹੁਤ ਨਾਈਸ ਆ, ਬਹੁਤ ਵਧੀਆ ਇੰਟੈਲੀਜੈਂਟ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ
ਅੱਜ ਤੁਹਾਡੀ ਬੇਟੀ ਨੇ ਜਿਹੜਾ ਪੂਰੇ ਜ਼ਿਲ੍ਹੇ 'ਚ ਟੌਪ ਕੀਤਾ ਵਾ, ਕਿੰਨਾ ਪ੍ਰਾਊਡ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਮੈਂ ਕਰ ਰਹੀ ਹਾਂ, ਮੈਂ ਬਿਆਨ ਨਹੀਂ ਕਰ ਸਕਦੀ ਕੁਛ ਵੀ।
ਤਾਂ ਦੇਖ ਸਕਦੇ ਹੋ, ਇਹ ਆਂਸੂ ਜਿਹੜੇ ਆ, ਇਹ ਜਿਹੜੇ ਹੰਝੂ ਆ, ਇਹ ਖੁਸ਼ੀ ਦੇ ਆ, ਕਿਉਂਕਿ ਜਦੋਂ ਕੋਈ ਧੀਆਂ ਮਾਂ-ਬਾਪ ਦਾ ਨਾਮ ਉੱਚਾ ਕਰਦੀਆਂ ਤਾਂ ਫਖਰ ਮਹਿਸੂਸ ਹੁੰਦਾ ਵਾ ਉਸ ਮਾਂ ਪਿਓ ਨੂੰ, ਕਿਉਂਕਿ ਹਮੇਸ਼ਾ ਲੋਕੀ ਕਈ ਕਹਿ ਦਿੰਦੇ ਆ ਵੀ ਧੀਆਂ ਜਿਹੜੀਆਂ ਵਾ, ਕਈ ਤਾਂ ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਆ, ਲੇਕਿਨ ਅੱਜ ਦੇ ਜਿਹੜਾ ਮਾਹੌਲ ਵੇਖਿਆ ਜਾਵੇ, ਸਮਾਜ ਵੇਖਿਆ ਜਾਵੇ, ਅੱਜ ਦੇ ਸਮਾਜ ਜਿਹੜੀ ਸਾਡੇ ਧੀਆਂ ਵਾ ਹਮੇਸ਼ਾ ਆਪਣੇ ਮਾਂ ਪਿਓ ਨਾਲ ਉੱਚਾ ਕਰਦੇ ਪਈਆਂ ਵਾ। ਤਾਂ ਅੱਜ ਜਿਹੜੀ ਸਾਡੇ ਤਨਵੀਰ ਹੈ, ਉਹਦੇ ਮਾਤਾ ਜੀ ਜਦੋਂ ਗੱਲਬਾਤ ਕਰਦੇ ਭਾਵੁਕ ਹੋ ਗਏ ਨੇ, ਉਹਨਾਂ ਹੰਝੂ ਆ ਗਿਆ, ਕਿਉਂਕਿ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਆ ਕਿ ਬੇਟੀ ਨੇ ਇੱਕ ਫਖਰ ਨਾਲ ਜਿਹੜਾ ਨਾਮ ਉੱਚਾ ਕੀਤਾ ਵਾ।
ਮੈਂ ਸਰਕਾਰ ਨੂੰ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਪੜ੍ਹਨਾ ਚਾਹੁੰਦਾ ਹੈ, ਮੈਂ ਮਤਲਬ ਨਹੀਂ ਫੋਰਸ ਕਰ ਸਕਦੀ ਬਹੁਤੀ ਬੱਚੇ ਦੀ ਸਟੱਡੀ 'ਤੇ। ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਸਟੱਡੀ ਵਾਸਤੇ ਮੇਰੀ ਹੈਲਪ ਕੀਤੀ ਜਾਏ। ਮੇਰੇ ਬੱਚੇ ਦੇਸ਼ ਦਾ ਨਾਮ, ਸਕੂਲ ਦਾ ਨਾਮ ਰੋਸ਼ਨ ਜੇ ਕਰ ਰਹੇ ਆ, ਸਭ ਬੱਚੇ ਕਰਨ, ਇਸੇ ਤਰ੍ਹਾਂ ਹੀ ਕਰਨ। ਮੈਂ ਸਿਰਫ ਆਪਣੇ ਬੱਚੇ ਦੀ ਨਹੀਂ ਗੱਲ ਕਰਦੀ, ਮੈਂ ਸਭ ਦੇ ਬੱਚਿਆਂ ਦੀ ਗੱਲ ਕਰਦੀ। ਸਭ ਬੱਚੇ, ਸਾਰੇ ਬੱਚਿਆਂ ਦੇ ਇੱਦਾਂ ਹੀ ਕਰਨ ਅਤੇ ਬਹੁਤ ਵਧੀਆ ਹੈ ਜੇ ਸਰਕਾਰ ਸਭ ਦੇ ਬੱਚਿਆਂ ਦੀ ਹੈਲਪ ਕਰੇ ਤੇ ਅੱਜ ਦੇਸ਼ ਆਪਣਾ ਕਿਤੇ ਦੀ ਕਿਤੇ ਤਰੱਕੀ ਕਰ ਸਕਦਾ ਹੈ।
ਮੈਂ ਇਹੋ ਸਰਕਾਰ ਨੂੰ ਕਹਿਣਾ ਚਾਹੂੰਗੀ ਕਿ ਮੇਰੇ ਭੈਣ ਭਰਾ ਹੈਗੇ ਆ ਦੋ ਹੋਰ, ਅਤੇ ਉਹਨਾਂ ਦੀ ਪੜ੍ਹਾਈ ਲਈ ਵੀ ਮੈਂ ਚਾਹੂੰਗੀ ਕਿ ਮੈਂ ਕੁਛ ਬਣ ਸਕਾਂ ਅਤੇ ਉਹਨਾਂ ਸਰਕਾਰ ਤੋਂ ਸਕੋਲਰਸ਼ਿਪ ਮਿਲੇ ਮੈਨੂੰ ਅਤੇ ਮੈਂ ਆਪਣੇ ਪਾਪਾ ਦੀ ਮਦਦ ਕਰ ਸਕਾਂ ਕਿ ਉਹ ਅੱਗੇ ਆਪਣੇ ਭੈਣ ਭਰਾਵਾਂ ਨੂੰ ਵੀ ਪੜ੍ਹਾਉਣ ਲਈ ਅਤੇ ਪਾਪਾ ਦੀ ਮਦਦ ਹੋਵੇ ਅਤੇ ਸਕੋਲਰਸ਼ਿਪ ਮਿਲੇ ਮੈਨੂੰ ਸਰਕਾਰ ਵੱਲੋਂ।
ਸਤਿ ਸ਼੍ਰੀ ਅਕਾਲ, KHABAR HUN TAK channel ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪਲੱਸ 2 ਦੇ ਜਿਹੜੇ ਨਤੀਜੇ ਐਲਾਨੇ ਗਏ, ਜਿਹਦੇ ਵਿੱਚ ਸਾਡੇ ਤਰਨਤਾਰਨ ਜ਼ਿਲ੍ਹੇ ਦਾ ਇਸ ਬੇਟੀ ਨੇ ਮਾਣ ਵਧਾਇਆ ਵਾ।
ਟੌਪ ਕੀਤਾ ਵਾ ਸਰਕਾਰੀ ਸਕੂਲ ਵੱਲੋਂ ਤੇ ਨਾਲ ਹੀ ਜਿਹੜਾ ਮੈਰਿਟ ਵਿੱਚ ਵੀ ਆਏ ਨੇ। ਅੱਜ ਸਕੂਲ ਵੱਲੋਂ, ਮੈਨੇਜਮੈਂਟ ਵੱਲੋਂ ਇਹਨਾਂ ਨੂੰ ਇਨਾਮ ਦਿੱਤਾ ਗਿਆ ਵਾ, ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਬੱਚਿਆਂ ਵੱਲੋਂ ਜਾਂ ਪੇਰੈਂਟਸ ਵੱਲੋਂ ਤੇ ਨਾਲ ਸਕੂਲ ਦੇ ਅਧਿਆਪਕਾਂ ਵੱਲੋਂ ਇਹਨਾਂ ਨੂੰ ਮੂੰਹ ਮਿੱਠਾ ਕਰਾਇਆ ਗਿਆ ਵਾ। ਬੜੀ ਵੱਡੀ ਗੱਲ ਹੁੰਦੀ ਹੈ, ਸਾਡੀਆਂ ਧੀਆਂ ਜਿਹੜੀਆਂ ਸਾਡੀ ਕੌਮ ਦਾ ਸਰਮਾਇਆ ਵਾ, ਜਿਹੜੀਆਂ ਹਮੇਸ਼ਾ ਹੀ ਆਪਣੇ ਬੱਚਿਆਂ, ਮਾਂ ਪਿਓ ਦਾ ਨਾਮ ਉੱਚਾ ਕਰਦੇ ਪਏ ਨੇ। ਆਓ ਆਪਾਂ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ, ਨਾਲ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਬੱਚੀ ਨੂੰ ਕਿੰਨੀ ਮਿਹਨਤ ਕਰਨੀ ਪਈ ਆ ਤੇ ਸਰਕਾਰ ਵੱਲੋਂ ਇਹਨਾਂ ਜਿਹੜੇ ਬੱਚੇ ਜਿਹੜੇ ਮੈਰਿਟ ਵਿੱਚ ਆਏ ਆ ਜਾਂ ਜਿਹਨਾਂ ਸਕਾਲਰਸ਼ਿਪ ਵਾਸਤੇ ਕਿੰਨਾ ਕੁ ਇਹਨਾਂ ਨੂੰ ਹੌਸਲਾ ਮਿਲਣਾ ਚਾਹੀਦਾ ਵਾ। ਬੇਟਾ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੇ ਜੀ।
Thank you sir.
ਨਾਲੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਪੁੱਤ ਜੀ।
Thank you.
ਅੱਛਾ, ਇਹ ਦੱਸੋ, ਇਸ ਤੁਸੀਂ ਹੁਣ ਮੈਰਿਟ ਵਿੱਚ ਆਏ ਹੋ, ਠੀਕ ਹੈ ਜੀ, ਨਾਲੇ ਟੌਪ ਕੀਤਾ ਪੰਜਾਬ 'ਚ, ਕਿੱਦਾਂ ਮਹਿਸੂਸ ਕਰਦੇ ਪਏ ਹੋ?
ਬਹੁਤ ਵਧੀਆ ਲੱਗਦਾ ਹੈ, ਬਹੁਤ ਖੁਸ਼ ਹਾਂ ਮੈਂ। ਬਹੁਤ ਵਧੀਆ ਲੱਗਦਾ ਹੈ।
ਇਹ ਪੜ੍ਹਾਈ ਵਿੱਚ ਫਿਰ ਕਿਸ ਤਰ੍ਹਾਂ, ਕਿੰਨਾ ਕੁ ਸਾਥ ਦਿੱਤਾ ਗਿਆ ਸਕੂਲ ਵੱਲੋਂ, ਟੀਚਰਾਂ ਵੱਲੋਂ, ਮਾਤਾ ਪਿਤਾ ਵੱਲੋਂ?
ਸਾਰਿਆਂ ਵੱਲੋਂ ਬਹੁਤ ਸਾਥ ਦਿੱਤਾ ਗਿਆ, ਸਾਰਿਆਂ ਨੇ ਬਹੁਤ ਦਿੱਤਾ। ਟੀਚਰਸ ਵੀ ਬਹੁਤ ਵਧੀਆ ਸੀਗੇ, ਟਿਊਸ਼ਨਸ 'ਤੇ ਵੀ ਬਹੁਤ ਵਧੀਆ ਪੜ੍ਹਾਉਂਦੇ ਸੀ ਸਾਰੇ ਟੀਚਰ, ਸਭ ਬਹੁਤ ਵਧੀਆ ਸੀ, ਪੇਰੈਂਟਸ ਵੀ ਬਹੁਤ ਸਾਥ ਦਿੰਦੇ ਸੀ।
ਹੁਣ ਕੀ ਸੋਚਿਆ ਕਿ ਅੱਗੇ ਕੀ ਕਰਨਾ ਹੁਣ?
ਅੱਗੇ ਮੈਂ ਸਾਇੰਸ ਟੀਚਰ ਬਣਨਾ ਚਾਹੁੰਦੀ ਹਾਂ।
ਠੀਕ ਹੈ।
ਹਾਂਜੀ, ਬਾਇਓ ਤੇ।
ਵੈਰੀ ਗੁੱਡ। ਤੇ ਜਿਸ ਤਰ੍ਹਾਂ ਸਰਕਾਰੀ ਸਕੂਲਾਂ 'ਚ ਕਹਿੰਦੇ, ਕਈ ਕਹਿੰਦੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਾਈ ਬੜੀ ਵਧੀਆ, ਤੁਸੀਂ ਸਰਕਾਰੀ ਸਕੂਲ ਵਿੱਚ ਹੋ ਕੇ ਵੀ ਤੇ ਜ਼ਿਲ੍ਹੇ ਦਾ ਨਾਮ ਰੋਸ਼ਨ ਕੀਤਾ, ਟੌਪ ਕੀਤਾ ਵਾ। ਕੀ ਕਹਿਣਾ ਚਾਹੋਗੇ ਜਿਹੜੇ ਬੱਚਿਆਂ ਨੂੰ ਜਿਹੜੇ ਕਿਤੇ ਪ੍ਰਾਈਵੇਟ ਸਕੂਲਾਂ 'ਚ ਦਾਖਲ ਕਰਾਉਣਾ ਵਾ?
ਪੜ੍ਹਾਈ ਇੱਥੇ ਵੀ ਬਹੁਤ ਵਧੀਆ ਹੈ, ਇੱਦਾਂ ਦੀ ਕੋਈ ਗੱਲ ਨਹੀਂ ਕਿ ਪ੍ਰਾਈਵੇਟ ਜ਼ਿਆਦਾ ਵਧੀਆ ਜਾਂ ਸਰਕਾਰੀ, ਦੋਵਾਂ 'ਤੇ ਬਹੁਤ ਵਧੀਆ। ਸਰਕਾਰੀ ਵੀ ਬਹੁਤ ਮਿਹਨਤ, ਬੱਚਿਆਂ ਨੇ ਤਾਂ ਮਿਹਨਤ ਆਪਣੀ ਕਰਨੀ ਆ ਅਤੇ ਪੜ੍ਹਾਈ ਬਹੁਤ ਵਧੀਆ ਇੱਥੇ ਵੀ।
ਅਗਰ ਗੱਲ ਕੀਤੀ ਜਾਵੇ ਤੇ ਪੂਰੇ ਪੰਜਾਬ ਵਿੱਚ ਧੀਆਂ ਨੇ ਮੱਲਾਂ ਮਾਰੀਆਂ ਵਾ, ਜਿਹੜੇ ਲੜਕੇ ਆ ਉਹ ਪਿੱਛੇ ਰਹਿ ਗਏ ਆ, ਕਾਰਨ ਕੀ ਹੈ? ਤੁਹਾਡੀ ਸੋਚ ਕੀ ਆਂਦੀ ਹੈ?
ਲੜਕਿਆਂ ਦਾ ਪੜ੍ਹਾਈ ਵੱਲ ਧਿਆਨ ਨਹੀਂ ਜਾਂਦਾ ਕਈਆਂ ਦਾ। ਅੱਛਾ। ਕਈ ਤਾਂ ਪੜ੍ਹਦੇ ਆ, ਪਰ ਕਈਆਂ ਦਾ ਨਹੀਂ ਜਾਂਦਾ, ਮਿਹਨਤ ਨਹੀਂ ਕਰਦੇ। ਆਪਣੀ ਆਪਣੀ। ਕੁੜੀਆਂ ਕਰ ਜਾਂਦੀਆਂ ਮਿਹਨਤ, ਮੁੰਡੇ ਕਈ ਨਹੀਂ ਕਰਦੇ, ਕਈ ਕਰਦੇ ਵੀ ਆ, ਇੱਦਾਂ ਦੀ ਗੱਲ ਨਹੀਂ ਆ, ਪਰ ਕਰਦੇ ਵੀ ਆ।
ਸਕੂਲ ਵੱਲੋਂ ਕਿੰਨਾ ਕੁ ਨਾਲ ਸਾਥ ਦਿੱਤਾ ਗਿਆ, ਜਿਸ ਤਰ੍ਹਾਂ ਗੱਲ ਕੀਤੀ ਜਾਵੇ ਤੇ?
ਬਹੁਤ ਸਾਥ ਦਿੱਤਾ ਸਾਰਿਆਂ ਨੇ, ਸਾਰੇ ਟੀਚਰ ਵਧੀਆ ਸੀਗੇ, ਸਪੋਰਟ ਕਰਦੇ ਸੀ, ਬਹੁਤ ਸਾਥ ਦਿੱਤਾ।
ਤਾਂ ਤਨਵੀਰ ਦੇ ਮਾਤਾ ਜੀ ਸਾਡੇ ਨਾਲ ਆ, ਉਹਨਾਂ ਵੀ ਗੱਲ ਕਰਦੇ। ਭੈਣ ਜੀ, ਕੀ ਕਹਿਣਾ ਚਾਹੋਗੇ, ਬੇਟੀ ਨੂੰ ਕਿੰਨਾ ਕੁ ਇਹ ਉਤਸ਼ਾਹ ਸੀ ਜਦੋਂ ਪੜ੍ਹਾਈ ਵਿੱਚ ਤੇ ਕਿੰਨਾ ਕੁ ਸਾਥ ਦਿੱਤਾ ਗਿਆ ਤੁਹਾਡੇ ਵੱਲੋਂ ਉਹਨੂੰ?
ਹਾਂਜੀ, ਬਹੁਤ ਵਧੀਆ ਰਹੇ ਬੱਚੇ ਪੜ੍ਹਾਈ ਵਿੱਚ। ਸਰਕਾਰੀ ਸਕੂਲ, ਮੈਂ ਇਹਨੂੰ ਸਰਕਾਰੀ ਸਕੂਲ ਨਹੀਂ, ਮੈਂ ਇਹਨੂੰ ਇੱਕ ਸਕੂਲ ਨੂੰ ਮੰਦਰ ਕਹਿ ਸਕਦੀ ਹਾਂ। ਬਿਲਕੁਲ ਜੀ। ਕਿ ਸਕੂਲ ਨਹੀਂ, ਇਹ ਮੰਦਰ ਹੀ ਹੈ ਇੱਕ ਹਿਸਾਬ ਨਾਲ, ਜਿੱਥੇ ਬੱਚਿਆਂ ਨੂੰ ਬਹੁਤ ਵਧੀਆ ਸ਼ਿਕਸ਼ਾ ਦਿੱਤੀ ਜਾਂਦੀ ਹੈ ਅਤੇ ਟੀਚਰ ਵੀ ਬਹੁਤ ਨਾਈਸ ਆ, ਬਹੁਤ ਵਧੀਆ ਇੰਟੈਲੀਜੈਂਟ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ
ਅੱਜ ਤੁਹਾਡੀ ਬੇਟੀ ਨੇ ਜਿਹੜਾ ਪੂਰੇ ਜ਼ਿਲ੍ਹੇ 'ਚ ਟੌਪ ਕੀਤਾ ਵਾ, ਕਿੰਨਾ ਪ੍ਰਾਊਡ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਮੈਂ ਕਰ ਰਹੀ ਹਾਂ, ਮੈਂ ਬਿਆਨ ਨਹੀਂ ਕਰ ਸਕਦੀ ਕੁਛ ਵੀ।
ਤਾਂ ਦੇਖ ਸਕਦੇ ਹੋ, ਇੱਕ ਆਂਸੂ ਜਿਹੜੇ ਆ, ਇਹ ਜਿਹੜੇ ਹੰਝੂ ਆ, ਇਹ ਖੁਸ਼ੀ ਦੇ ਆ, ਕਿਉਂਕਿ ਜਦੋਂ ਕੋਈ ਧੀਆਂ ਮਾਂ-ਬਾਪ ਦਾ ਨਾਮ ਉੱਚਾ ਕਰਦੀਆਂ ਤਾਂ ਫਖਰ ਮਹਿਸੂਸ ਹੁੰਦਾ ਵਾ ਉਸ ਮਾਂ-ਪਿਓ ਨੂੰ, ਕਿਉਂਕਿ ਹਮੇਸ਼ਾ ਲੋਕੀ ਕਈ ਕਹਿ ਦਿੰਦੇ ਆ ਵੀ ਧੀਆਂ ਜਿਹੜੀਆਂ ਵਾ, ਕਈ ਤਾਂ ਧੀਆਂ ਨੂੰ ਕੁੱਖਾਂ 'ਚ ਮਾਰ ਦਿੰਦੇ ਆ, ਲੇਕਿਨ ਅੱਜ ਦੇ ਜਿਹੜਾ ਮਾਹੌਲ ਵੇਖਿਆ ਜਾਵੇ, ਸਮਾਜ ਵੇਖਿਆ ਜਾਵੇ, ਅੱਜ ਦੇ ਸਮਾਜ ਜਿਹੜੀ ਸਾਡੇ ਧੀਆਂ ਵਾ ਹਮੇਸ਼ਾ ਆਪਣੇ ਮਾਂ-ਪਿਓ ਨਾਲ ਉੱਚਾ ਕਰਦੇ ਪਈਆਂ ਵਾ। ਤਾਂ ਅੱਜ ਜਿਹੜੀ ਸਾਡੇ ਤਨਵੀਰ ਹੈ, ਉਹਦੇ ਮਾਤਾ ਜੀ ਜਦੋਂ ਗੱਲਬਾਤ ਕਰਦੇ ਭਾਵੁਕ ਹੋ ਗਏ ਨੇ, ਉਹਨਾਂ ਹੰਝੂ ਆ ਗਿਆ, ਕਿਉਂਕਿ ਇੱਕ ਬੜੀ ਵੱਡੀ ਮਾਣ ਵਾਲੀ ਗੱਲ ਹੁੰਦੀ ਆ ਵੀ ਬੇਟੀ ਨੇ ਇੱਕ ਫਖਰ ਨਾਲ ਜਿਹੜਾ ਨਾਮ ਉੱਚਾ ਕੀਤਾ ਵਾ। ਪਰਿਵਾਰ 'ਚ ਗੱਲ ਕੀਤੀ ਜਾਵੇ ਤੇ ਭੈਣ ਜੀ, ਪਰਿਵਾਰ 'ਚ ਕੌਣ ਕੌਣ ਹੈ?
ਮੇਰੇ ਬੱਚੇ ਆ ਤਿੰਨ, ਇੱਕ ਸੈਕਿੰਡ ਲੜਕੀ ਹੈ, ਫਸਟ ਵੀ ਮੇਰੀ ਵੱਡੀ ਬੇਟੀ ਹੈ, ਮੇਰਾ ਬੇਟਾ ਛੋਟਾ 10th 'ਚ, ਵੱਡੀ ਬੇਟੀ ਮੇਰੀ BA ਕਰ ਰਹੀ ਹੈ। ਤੇ ਉਹ ਮੇਰੇ ਹਸਬੈਂਡ ਆ, ਮੇਰੇ ਮਦਰਸ, ਸਾਸੂ ਮਾਂ। ਹਾਂਜੀ।
ਇਹ ਫਿਰ ਤਨਵੀਰ ਵੱਡੀ ਆ ਕਿ ਜਾਂ ਪਰਿਵਾਰ 'ਚ ਕਿੱਦਾਂ?
ਦੂਸਰੇ ਨੰਬਰ ਤੇ ਹੈ, ਸੈਕਿੰਡ ਨੰਬਰ ਤੇ, ਹਾਂਜੀ।
ਤੇ ਅਗਰ ਗੱਲ ਕੀਤੀ ਜਾਵੇ, ਜਦ ਤੁਸੀਂ ਦਾ ਪਰਿਵਾਰ ਤਿੰਨ ਬੱਚੇ, ਤਿੰਨੇ ਬੱਚੇ ਪੜ੍ਹਦੇ ਪਏ ਆ, ਪਰਿਵਾਰ ਦੇ ਫਿਰ ਹਾਲਾਤ ਕਿੱਦਾਂ ਦੇ ਵੀ ਜਿੱਦਾਂ ਇਹਨੂੰ ਗਾਂਹ, ਜਿੱਦਾਂ ਕਹਿੰਦੀ ਵੀ ਮੈਂ ਸਾਇੰਸ ਟੀਚਰ ਗਾਂਹ ਬਣਨਾ ਜਾਂ ਦੂਜਾ ਗਾਂਹ ਪੜ੍ਹਨਾ ਵਾ, ਉਹਦੇ ਲਈ ਫਿਰ ਸਰਕਾਰ ਤੱਕ ਕੀ ਗੱਲ ਕਰਨਾ ਚਾਹੋਗੇ?
ਮੈਂ ਸਰਕਾਰ ਨੂੰ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਪੜ੍ਹਨਾ ਚਾਹੁੰਦਾ ਹੈ, ਮੈਂ ਮਤਲਬ ਨਹੀਂ ਫੋਰਸ ਕਰ ਸਕਦੀ ਬਹੁਤੀ ਬੱਚੇ ਦੀ ਸਟੱਡੀ, ਅਤੇ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਬੱਚੇ ਦੀ ਸਟੱਡੀ ਵਾਸਤੇ ਮੇਰੀ ਹੈਲਪ ਕੀਤੀ ਜਾਏ। ਮੇਰੇ ਬੱਚੇ ਦੇਸ਼ ਦਾ ਨਾਮ, ਸਕੂਲ ਦਾ ਨਾਮ ਰੋਸ਼ਨ ਜੇ ਕਰ ਰਹੇ ਆ, ਸਭ ਬੱਚੇ ਕਰਨ, ਇਸੇ ਤਰ੍ਹਾਂ ਹੀ ਕਰਨ। ਮੈਂ ਸਿਰਫ ਆਪਣੇ ਬੱਚੇ ਦੀ ਨਹੀਂ ਗੱਲ ਕਰਦੀ, ਮੈਂ ਸਭ ਦੇ ਬੱਚਿਆਂ ਦੀ ਗੱਲ ਕਰਦੀ। ਸਭ ਬੱਚੇ, ਸਾਰੇ ਬੱਚਿਆਂ ਦੇ ਇੱਦਾਂ ਹੀ ਕਰਨ ਤੇ ਬਹੁਤ ਵਧੀਆ ਹੈ ਜੇ ਸਰਕਾਰ ਸਭ ਦੇ ਬੱਚਿਆਂ ਦੀ ਹੈਲਪ ਕਰੇ ਤੇ ਅੱਜ ਦੇਸ਼ ਆਪਣਾ ਕਿਤੇ ਦੀ ਕਿਤੇ ਤਰੱਕੀ ਕਰ ਸਕਦਾ ਹੈ।
ਠੀਕ ਹੈ।
ਹਾਂਜੀ।
ਤਨਵੀਰ, ਜਿਸ ਤਰ੍ਹਾਂ ਇਹ ਜਿਹੜਾ ਪੱਟੀ ਏਰੀਆ ਕਹਿੰਦੇ ਕਾਫੀ ਕਹਿੰਦੇ ਪਛੜਿਆ ਏਰੀਆ ਵਾ, ਕਿੱਦਾਂ ਫਿਰ ਪੜ੍ਹਾਈ 'ਚ ਕਿੰਨੀ ਕੁ ਮੁਸ਼ਕਲ ਆਈ ਹੈ ਜਾਂ ਕੋਈ ਮਾਹੌਲ ਦਾ ਕੋਈ ਫਰਕ ਤਾਂ ਨਹੀਂ ਕੋਈ ਲੱਗਦਾ ਕੋਈ?
ਨਹੀਂ, ਕੋਈ ਮੁਸ਼ਕਿਲ ਤਾਂ ਨਹੀਂ ਆਈ ਇੰਨੀ। ਬਾਕੀ ਟਿਊਸ਼ਨ ਵਗੈਰਾ ਲੱਭਣ ਲੱਗਿਆ ਹੁੰਦਾ ਥੋੜ੍ਹਾ ਜਿਹਾ, ਪਰ ਇੰਨੀ ਮੁਸ਼ਕਿਲ ਨਹੀਂ ਆਈ।
ਜਿਸ ਤਰ੍ਹਾਂ ਤੁਹਾਡੇ ਮੰਮੀ ਨੇ ਕਿਹਾ ਵਾ ਵੀ ਜਿਹੜੇ ਘਰ ਦੇ ਹਾਲਾਤ ਇੰਨੇ ਨਹੀਂ ਹੈਗੇ ਵੀ ਅਸੀਂ ਗਾਂਹ ਜਿਹੜਾ ਜ਼ਿਆਦਾ ਪੜ੍ਹਾ ਸਕੀਏ, ਸਰਕਾਰ ਤੱਕ ਕੀ ਕਹਿਣਾ ਚਾਹੋਗੇ?
ਮੈਂ ਇਹੋ ਸਰਕਾਰ ਨੂੰ ਕਹਿਣਾ ਚਾਹੂੰਗੀ ਕਿ ਮੇਰੇ ਭੈਣ ਭਰਾ ਹੈਗੇ ਆ ਦੋ ਹੋਰ, ਅਤੇ ਉਹਨਾਂ ਦੀ ਪੜ੍ਹਾਈ ਲਈ ਵੀ ਮੈਂ ਚਾਹੂੰਗੀ ਕਿ ਮੈਂ ਕੁਛ ਬਣ ਸਕਾਂ ਅਤੇ ਉਹਨਾਂ ਸਰਕਾਰ ਤੋਂ ਸਕੋਲਰਸ਼ਿਪ ਮਿਲੇ ਮੈਨੂੰ ਅਤੇ ਮੈਂ ਆਪਣੇ ਪਾਪਾ ਦੀ ਮਦਦ ਕਰ ਸਕਾਂ ਕਿ ਉਹ ਅੱਗੇ ਆਪਣੇ ਭੈਣ ਭਰਾਵਾਂ ਨੂੰ ਵੀ ਪੜ੍ਹਾਉਣ ਲਈ ਅਤੇ ਪਾਪਾ ਦੀ ਮਦਦ ਹੋਵੇ ਅਤੇ ਸਕੋਲਰਸ਼ਿਪ ਮਿਲੇ ਮੈਨੂੰ ਸਰਕਾਰ ਵੱਲੋਂ।
ਬਿਲਕੁਲ ਜੀ, ਤਾਂ ਸਾਡੀ ਧੀਆਂ ਨੇ ਸਾਡੇ ਪੰਜਾਬ ਦਾ ਪੂਰਾ ਨਾਮ ਉੱਚਾ ਕੀਤਾ ਵਾ। ਤਾਂ ਇੱਕ ਗੱਲ ਜ਼ਰੂਰ ਰੱਖਦੇ ਨੇ ਵੀ ਜਿਸ ਤਰ੍ਹਾਂ ਬੱਚੀ ਨੇ ਟੌਪ ਕੀਤਾ ਵਾ, ਤਾਂ ਸਰਕਾਰ ਨੂੰ ਵੀ ਚਾਹੀਦਾ ਵਾ ਇਸ ਬੱਚੀ ਨੂੰ ਕੋਈ ਸਕਾਲਰਸ਼ਿਪ ਲਗਾਈ ਜਾਵੇ, ਤਾਂ ਜੋ ਇਹ ਜਿਹੜੀ ਧੀਆਂ ਵਾ, ਇਹ ਆਪਣੇ ਮਾਂ ਬਾਪ ਉੱਪਰ ਬੋਝ ਨਾ ਮਹਿਸੂਸ ਕਰਨ ਜਾਂ ਬੋਝ ਨਾ ਬਣਨ, ਕਿਉਂਕਿ ਜੇ ਅਗਰ ਇਹ ਟੌਪ ਕੀਤਾ ਵਾ, ਅਗਾਂਹ ਦੀ ਪੜ੍ਹਾਈ ਦਾ ਖਰਚਾ ਵੀ ਕਾਫੀ ਲੰਬਾ ਹੋਣਾ ਵਾ। ਤਾਂ ਸਰਕਾਰ ਤੱਕ ਜ਼ਰੂਰ ਇਹ ਗੱਲ ਪਹੁੰਚਾਵਾਂਗੇ ਵੀ ਸਰਕਾਰ ਜਾਂ ਸਾਡੇ ਸਿੱਖਿਆ ਮੰਤਰੀ ਆ, ਇਹਨਾਂ ਧੀਆਂ ਦੀ ਜ਼ਰੂਰ ਬਾਂਹ ਫੜਨ, ਇਹਨਾਂ ਪਰਿਵਾਰ ਦੀ ਬਾਂਹ ਫੜਨ, ਤਾਂ ਜੋ ਇਹ ਬੱਚੇ ਜਿਹੜਾ ਇਹ ਅਗਲੀ ਜਿਹੜੀ ਪੜ੍ਹਾਈ ਆ, ਉਹ ਆਪਣੇ ਸਹੀ ਤਰੀਕੇ ਨਾਲ ਕਰ ਸਕਣ। ਤਾਂ ਸਾਡੇ ਨਾਲ ਇਸ ਟਾਈਮ ਦੇ ਇਹ ਜਿਹੜੇ ਸਕੂਲ ਦੇ ਇੰਚਾਰਜ ਤੇ ਪ੍ਰਿੰਸੀਪਲ ਸਾਹਿਬ ਵੀ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਕਿ ਇਸ ਬੱਚੀ ਨੇ ਜਿਹੜੀ ਪੜ੍ਹਾਈ ਕੀਤੀ ਆ ਜਾਂ ਟੌਪ ਕੀਤਾ, ਉਹ ਕੀ ਸੋਚਦੇ ਨੇ। ਤਾਂ ਤਨਵੀਰ ਦੇ ਜਿਹੜੇ ਕਲਾਸ ਇੰਚਾਰਜ ਸਾਡੇ ਨਾਲ ਮੌਜੂਦ ਨੇ। ਮੈਡਮ, ਕੀ ਕਹਿਣਾ ਚਾਹੋਗੇ, ਇਸ ਬੱਚੀ ਨੇ ਜ਼ਿਲ੍ਹੇ 'ਚ ਟੌਪ ਕੀਤਾ ਵਾ, ਕੀ ਮਹਿਸੂਸ ਕਰਦੇ ਹੋ?
ਸਰ, ਸਾਡੇ ਲਈ ਬਹੁਤ ਹੀ ਫਖਰ ਵਾਲੀ ਗੱਲ ਹੈ ਕਿ ਸਾਡੇ ਸਕੂਲ ਦੀ ਬੇਟੀ ਨੇ ਬਹੁਤ ਹੀ ਵੱਡੀਆਂ ਮੱਲਾਂ ਮਾਰੀਆਂ। ਇਹਦੇ ਜਿਹੜੇ ਹੈਗੇ ਨੰਬਰ 97.4% ਆਏ ਆ ਔਰ ਬੇਟੀ ਨੇ, ਤਨਵੀਰ ਕੌਰ ਹੈ ਇਹਦਾ ਨਾਮ, ਔਰ ਇਹਨੇ ਟੌਪ ਕੀਤਾ ਹੈ, ਮੈਰਿਟ ਵਿੱਚ ਆਈ ਹੈ। ਬਹੁਤ ਹੀ ਸਾਡੀ ਹੋਣਹਾਰ, ਓਬੀਡੀਐਂਟ ਲੜਕੀ ਹੈ ਇਹ। ਔਰ ਜਿੰਨੇ ਵੀ ਟੀਚਰਸ ਸੀ, ਮਤਲਬ ਜੋ ਟੀਚਰ ਕੰਮ ਦਿੰਦੇ ਸੀ, ਸਾਈਡ ਬਾਏ ਸਾਈਡ ਨਾਲ ਹੀ ਆਪਣਾ ਕੰਮ ਕਰਦੀ ਰਹੀ ਹੈ। ਬਾਕੀ ਇੱਕ ਸਰਕਾਰੀ ਸਕੂਲ ਵਿੱਚ ਹੋ ਕੇ ਇੰਨਾ ਵਧੀਆ ਜਿਹੜਾ ਹੈਗਾ ਬੱਚੇ ਲਈ ਪਰਫੋਰਮ ਕਰਨਾ ਬਹੁਤ ਹੀ ਫਖਰ ਵਾਲੀ ਗੱਲ ਹੈ। ਔਰ ਸਾਨੂੰ ਸਾਰੇ ਅਧਿਆਪਕਾਂ ਨੂੰ ਇਸ ਬੇਟੀ ਦੇ ਉੱਤੇ ਮਾਣ ਹੈ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਆਉਣ ਵਾਲਾ ਭਵਿੱਖ ਵੀ ਇਹਦਾ ਬਹੁਤ ਹੀ ਵਧੀਆ ਰਹੇ। ਤੇ ਮੈਂ ਵੀ ਨਾਲ ਦੱਸਣਾ ਚਾਹੁੰਦੀ ਕਿ ਪਿਛਲੇ ਸਾਲ ਵੀ ਸਾਡੇ ਸਕੂਲ ਦੇ ਇੱਕ ਵਿਦਿਆਰਥਣ ਦੀ ਜਿਹੜੀ ਉਹ ਮੈਰਿਟ ਆਈ ਸੀ। ਤੇ ਪੇਰੈਂਟਸ ਨੂੰ ਖੁਸ਼ੀ ਤਾਂ ਹੁੰਦੀ ਹੁੰਦੀ ਹੈ, ਪੇਰੈਂਟਸ ਦੇ ਨਾਲ ਨਾਲ ਜਿਹੜੇ ਟੀਚਰਸ ਆ, ਉਹਨਾਂ ਨੂੰ ਪੇਰੈਂਟਸ ਤੋਂ ਵੀ ਵੱਧ ਖੁਸ਼ੀ ਮਿਲਦੀ ਹੈ ਜਦੋਂ ਉਹਨਾਂ ਦਾ ਬੱਚਾ ਵਧੀਆ ਜਿਹੜਾ ਹੈਗਾ ਪਰਫੋਰਮ ਕਰਦਾ ਹੈ। ਤੇ ਸਾਡੇ ਲਈ ਬਹੁਤ ਹੀ ਖੁਸ਼ੀ ਵਾਲੀ, ਮਾਣ ਵਾਲੀ ਗੱਲ ਆ ਕਿ ਸਰਕਾਰੀ ਸਕੂਲ ਦਾ ਬੱਚਾ ਜਿਹੜਾ ਉਹ ਇੱਥੋਂ ਤੱਕ ਪਹੁੰਚਿਆ ਹੈ। Thank you.
ਅਗਰ ਪਿਛਲੇ 5 ਸਾਲ ਦੀ ਗੱਲ ਕੀਤੀ ਜਾਵੇ, ਪਹਿਲਾਂ ਲੋਕ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਾ ਕੇ ਰਾਜੀ ਨਹੀਂ ਹੈਗੇ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਆ, ਕਾਫੀ ਉਪਰਾਲੇ ਕੀਤੇ ਆ, ਸਕੂਲਾਂ ਕਾਫੀ ਸੁਧਾਰ ਕੀਤਾ, ਸਕੂਲ ਐਮੀਨੈਂਸ ਵੀ ਬਣਾਏ ਗਏ ਆ। ਸਰਕਾਰ ਦੇ ਉਪਰਾਲੇ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਸਰਕਾਰ ਦੇ ਉਪਰਾਲੇ ਬਹੁਤ ਹੀ ਵਧੀਆ ਨੇ। ਇਹਨਾਂ ਦੇ ਵਿੱਚ ਜਿਵੇਂ ਹੁਣ ਪਲੱਸ 2 ਸਾਇੰਸ ਗਰੁੱਪ ਵਾਸਤੇ ਜਿਹੜਾ ਹੈਗਾ ਹੈ, ਇਸ ਟਾਈਮ ਇੱਕ ਸਾਥੀ ਐਪ ਚਲਾਈ ਗਈ ਹੈ। ਉਹਦੇ ਵਿੱਚ ਫ੍ਰੀ, ਮਤਲਬ ਆਫ ਕਾਸਟ ਤੁਸੀਂ ਜਿਹੜਾ ਹੈਗਾ ਆ ਬੱਚੇ ਉੱਥੇ ਆਨਲਾਈਨ ਲੈਕਚਰ ਵੀ ਲਗਾ ਸਕਦੇ ਆ। ਸਕੂਲ ਦੇ ਵਿੱਚ ਤਾਂ ਕੰਟੀਨਿਊ ਸਟੱਡੀ ਚੱਲਦੀ ਚੱਲਦੀ ਹੈ। ਇਸ ਤੋਂ ਬਿਨਾਂ ਇੱਕ ਸਪੈਸ਼ਲ ਐਪ ਹੈਗੀ ਆ ਜਿਹੜੀ ਕਿ ਬਿਲਕੁਲ ਉਹਦਾ ਕੋਈ ਖਰਚਾ ਨਹੀਂ, ਫ੍ਰੀ ਆਫ ਕਾਸਟ ਹੈ। ਤੇ ਉਹਦੇ ਵਿੱਚ ਬੱਚਾ ਆਪਣੀ ਨੀਟ ਦੀ ਤਿਆਰੀ ਵੀ ਕਰ ਸਕਦਾ ਹੈ ਔਰ ਜੇਈ ਦੀ ਵੀ ਤਿਆਰੀ ਕਰ ਸਕਦਾ ਹੈ। ਉਹ ਸਰਕਾਰੀ ਤੌਰ ਤੇ ਹੀ ਸਾਨੂੰ ਮਤਲਬ ਦਿੱਤੀ ਗਈ ਹੈ ਔਰ ਬੱਚਿਆਂ ਨੂੰ ਲਾਸਟ ਤੇ ਆ ਕੇ ਇਹਨਾਂ ਦੇ ਆਨਲਾਈਨ ਕਲਾਸਿਸ ਅਸੀਂ ਸਕੂਲ ਵਿੱਚ ਵੀ ਲਗਵਾਉਂਦੇ ਰਹੇ ਹਾਂ, ਜਿਨ੍ਹਾਂ ਦਾ ਬੱਚਿਆਂ ਨੂੰ ਬਹੁਤ ਹੀ ਫਾਇਦਾ ਹੋਇਆ।
ਜਿਸ ਤਰ੍ਹਾਂ ਹੁਣ ਇਹਦੇ ਮੰਮੀ ਕਹਿ ਰਹੇ ਆ ਵੀ ਤਿੰਨ ਬੱਚੇ ਤਿੰਨੇ ਪੜ੍ਹਦੇ ਪਏ ਆ ਤੇ ਜਿਹੜੇ ਡੈਡੀ ਇਹਦੇ ਆ ਉਹ ਟੀਚਰ ਆ, ਕੀ ਲੱਗਦਾ ਸਰਕਾਰ ਤੱਕ ਕੀ ਕਹਿਣਾ ਚਾਹੋਗੇ ਵੀ ਇਸ ਬੱਚੀ ਦੀ ਮਦਦ ਹੋ ਸਕੇ?
ਬੱਚੇ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਤਾਂ ਜੋ ਬੱਚੇ ਦਾ ਹੌਸਲਾ ਹੋਰ ਵੱਧ ਜਾਵੇ ਔਰ ਉਹ ਆਪਣੀ ਸਟੱਡੀ ਜਿਹੜੀ ਹੈਗੀ ਹੋਰ ਬੈਟਰ ਪਰਫੋਰਮ ਕਰ ਸਕੇ।
ਤਾਂ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਕੀ ਮਹਿਸੂਸ ਕਰਦੇ ਨੇ। ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਨੇ। ਸਰ, ਕਿਵੇਂ ਦੇਖਦੇ ਹੋ ਤੁਹਾਡੀ ਸਕੂਲ ਦੇ ਵਿੱਚ ਜਿਹੜੀ ਬੇਟੀ ਨੇ ਟੌਪ ਕੀਤਾ ਹੈ ਤੇ ਮੈਰਿਟ ਵਿੱਚ ਵੀ ਆਈ ਆ? ਗੱਲ ਕੀਤੀ ਜਾਵੇ, ਪੱਟੀ ਵਿੱਚ ਦੋ ਸਕੂਲ ਆ, ਇੱਕ ਸਰਕਾਰੀ ਸਕੂਲ ਐਵਜਰਾ ਸਕੂਲ ਫਾਰ ਐਮੀਨੈਂਸ ਆ ਤੇ ਇੱਕ ਤੁਹਾਡਾ ਸਕੂਲ ਆ, ਦੋਨਾਂ 'ਚ ਬੱਚਿਆਂ ਨੇ ਟੌਪ ਕੀਤਾ ਵਾ, ਕੀ ਮਹਿਸੂਸ ਕਰਦੇ ਹੋ?
ਮੈਨੂੰ ਇਸ ਬੱਚੀ ਦੇ ਪੰਜਾਬ ਦੇ ਵਿੱਚ ਮੈਰਿਟ 'ਤੇ ਆਉਣ 'ਤੇ ਬਹੁਤ ਫਖਰ ਮਹਿਸੂਸ ਕਰਦਾ। ਸਾਡਾ ਸਾਰਾ ਸਕੂਲ ਇਸ ਬੱਚੀ ਦੇ ਉੱਤੇ ਮਾਣ ਕਰਦਾ। ਇਸ ਨੇ ਸਾਡੇ ਜ਼ਿਲ੍ਹੇ ਦਾ, ਸਾਡੇ ਸਕੂਲ ਦਾ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਤੇ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ, ਉਹਨਾਂ ਦੀ ਅਗਵਾਈ 'ਚ ਅਸੀਂ ਇਹ ਸਕੂਲ ਪੀਐਮ ਸ਼੍ਰੀ ਸਕੂਲ ਆ, ਬਹੁਤ ਤਰੱਕੀ ਕਰ ਰਿਹਾ। ਪਿਛਲੇ ਸਾਲ ਵੀ ਸਾਡੀ ਇੱਕ ਬੱਚੀ ਨੇ ਪੰਜਾਬ ਦੀ ਮੈਰਿਟ ਵਿੱਚ ਸਥਾਨ ਪ੍ਰਾਪਤ ਕੀਤਾ। ਮੈਂ ਤਨਵੀਰ ਕੌਰ ਦਾ, ਪੁੱਤਰੀ ਸਰਦਾਰ ਮਨਪ੍ਰੀਤ ਸਿੰਘ, ਉਹਦੇ ਉਜਵਲ ਭਵਿੱਖ ਦੀ ਕਾਮਨਾ ਕਰਦਾ ਤੇ ਆਸ ਕਰਦਾ ਕਿ ਇਹ ਬੱਚੀ ਆਪਣੇ ਮਾਪਿਆਂ ਦਾ, ਸਾਡੇ ਸਕੂਲ ਦਾ ਨਾਂ ਪੰਜਾਬ ਪੱਧਰ ਤੇ, ਦੇਸ਼ ਪੱਧਰ ਤੇ, ਵਿਸ਼ਵ ਪੱਧਰ ਤੇ ਰੋਸ਼ਨ ਕਰੇਗੀ।
ਸਰ, ਜਿਸ ਤਰ੍ਹਾਂ ਦੱਸਦੇ ਪਏ ਨੇ ਵੀ ਇੱਕ ਸਪੋਰਟਸ ਕੋਟਾ ਹੁੰਦਾ ਵਾ, ਜਿਹਦੇ 25% ਨੰਬਰ ਉਹ ਵੀ ਲੱਗਦੇ ਆ।
ਹਾਂਜੀ। ਹਾਂਜੀ।
ਹੁਣ ਜਿਸ ਤਰ੍ਹਾਂ ਬੱਚੇ ਸਪੋਰਟਸ ਕੋਟਾ ਨਹੀਂ ਰੱਖਦੇ, ਜਿਸ ਤਰ੍ਹਾਂ ਇਹਦੇ ਹੁਣ 487 ਨੰਬਰ ਆਏ ਆ, ਅਗਰ ਜੇ 25 ਨੰਬਰ ਹੋਰ ਆ ਜਾਂਦੇ ਤਾਂ ਫਿਰ ਮੈਰਿਟ ਪੂਰੀ ਹੋ ਜਾਂਦੀ ਸੀ, ਟੌਪ ਬਣਦੀ ਪੰਜਾਬ ਦੀ। ਕੀ ਕਹਿਣਾ ਚਾਹੋਗੇ ਉਸ ਸਮੇਂ?
ਇਸ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਸਾਡੇ ਸਕੂਲ ਕੋ ਇੱਕ ਗਰਾਊਂਡ ਦੀ ਕਮੀ ਹੋਣ ਕਰਕੇ ਜਾਂ ਬੱਚਿਆਂ ਦਾ ਥੋੜ੍ਹਾ ਜਿਹਾ ਉਤਸ਼ਾਹ ਖੇਡਾਂ ਪ੍ਰਤੀ ਘੱਟ, ਪੜ੍ਹਾਈ ਪ੍ਰਤੀ ਜ਼ਿਆਦਾ ਹੋਣ ਕਰਕੇ ਕੁਝ ਇਹ ਰੁਝਾਨ ਰਹਿ ਗਿਆ। ਮੈਂ ਆਸ ਕਰਦਾ, ਸਾਡੇ ਕੋਲ ਦੋ ਬੜੇ ਹੋਣਹਾਰ ਕਾਬਲ ਲੈਕਚਰਰ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਰਾਜ ਖਾਨ, ਸ਼੍ਰੀ ਰਾਜ ਖਾਨ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਹੁਣ ਬੱਚੇ ਖੇਡਾਂ ਦੇ ਵਿੱਚ ਬਹੁਤ ਹੁੰਮ ਹੁਮਾ ਕੇ ਹਿੱਸਾ ਲੈ ਰਹੇ ਆ। ਤੇ ਆਸ ਕਰਦਾ ਕਿ ਜਿਹੜੀ ਇਹ ਕਮੀ ਥੋੜ੍ਹੀ ਜਿਹੀ 13 ਨੰਬਰਾਂ ਵਾਲੀ ਆ, ਉਹ ਵੀ ਅਗਲੇ ਸਾਲ ਸਾਡੀ ਇਹ ਪੂਰੀ ਹੋ ਜਾਏਗੀ। ਮੈਨੂੰ ਆਸ ਆ ਕਿ ਅਗਲੇ ਸਾਲ ਸਾਡੀਆਂ ਪੰਜਾਬ ਪੱਧਰ 'ਤੇ ਹੋਰ ਵੀ ਮੈਰਿਟਾਂ ਆਉਣਗੀਆਂ।
ਸਰਕਾਰ ਤੱਕ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਕਿ ਦੱਸਦੇ ਪਏ ਪਰਿਵਾਰ ਵਾਲੇ ਸਧਾਰਨ ਪਰਿਵਾਰ ਆ, ਅਗਾਂਹ ਬੱਚੀ ਪੜ੍ਹਨਾ ਚਾਹੁੰਦੀ ਹੈ, ਕੀ ਚਾਹੀਦਾ ਸਰਕਾਰ ਨੂੰ ਵੀ ਇਹ ਸਾਡੀ ਧੀਆਂ ਨੇ ਬਾਂਹ ਫੜੇ ਤੇ ਇਹਨਾਂ ਨੂੰ ਕੋਈ ਸਕਾਲਰਸ਼ਿਪ ਮਿਲ ਜਾਵੇ?
ਹਾਂ, ਮੈਂ ਇਹ ਪੂਰੀ ਸਰਕਾਰ ਕੋਲ ਮੰਗ ਕਰਾਂਗਾ ਤੇ ਆਸ ਵੀ ਰੱਖਦਾ ਹਾਂ ਕਿ ਸਾਡੀ ਆਮ ਆਦਮੀ ਪਾਰਟੀ, ਜਿਹੜੀ ਸਾਡੀ ਮੌਜੂਦਾ ਸਰਕਾਰ ਆ, ਇਹਨਾਂ ਬੱਚੀਆਂ ਦਾ ਹੱਥ ਫੜੇਗੀ, ਇਹਨਾਂ ਨੂੰ ਵਜ਼ੀਫਾ, ਉੱਚ ਵਿੱਦਿਆ ਪ੍ਰਾਪਤ ਕਰਨ ਵਾਸਤੇ ਸਹੂਲਤਾਂ ਪ੍ਰਦਾਨ ਜਿਵੇਂ ਹੁਣ ਤੱਕ ਕਰਦੀ ਆ ਰਹੀ ਆ, ਹੋਰ ਵੀ ਅੱਗੇ ਕਰੇਗੀ, ਤਾਂ ਜੋ ਇਹ ਬੱਚੀਆਂ ਉੱਚ ਵਿੱਦਿਆ ਪ੍ਰਾਪਤ ਕਰਕੇ ਸਾਡੇ ਪੰਜਾਬ ਦਾ, ਸਾਡੇ ਪੱਟੀ ਸ਼ਹਿਰ ਦਾ, ਸਾਡੇ ਦੇਸ਼ ਦਾ ਨਾਂ ਰੋਸ਼ਨ ਕਰ ਸਕਣ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਪ੍ਰਿੰਸੀਪਲ ਸਾਹਿਬ, ਤਨਵੀਰ ਦੇ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ ਤੇ ਇੱਕ ਮੰਗ ਵੀ ਰੱਖੀ ਆ ਵੀ ਇਹਨਾਂ ਦੇ ਸਕੂਲ ਵਿੱਚ ਗਰਾਊਂਡ ਦੀ ਘਾਟ ਆ। ਜੇ ਸਪੋਰਟਸ ਕੋਟੇ ਅਗਰ ਗਰਾਊਂਡ ਹੋਏਗੀ ਤਾਂ ਬੱਚੀਆਂ ਪੜ੍ਹਨਗੀਆਂ, ਬੱਚਿਆਂ ਨਾਲ ਖੇਡਣਗੀਆਂ, ਜਿਹਦੇ ਵਿੱਚ ਜਿਹੜੇ ਨੰਬਰ, ਜਿਹੜੇ 25 ਨੰਬਰ ਜਾਂ ਤੇ 27 ਨੰਬਰ ਰਹਿ ਗਏ ਆ, ਉਹ ਪੂਰੇ ਹੋ ਸਕਦੇ ਆ। ਨਾਲ ਹੀ ਇਹ ਸਰਕਾਰ ਤੱਕ ਜ਼ਰੂਰ ਮੰਗ ਕੀਤੀ ਆ ਵੀ ਇਸ ਤਨਵੀਰ ਬੱਚੀ ਨੂੰ ਇੱਕ ਸਕਾਲਰਸ਼ਿਪ ਲਾਈ ਜਾਵੇ ਤਾਂ ਜੋ ਜਿਹੜਾ ਇਹ ਆਪਣੀ ਜਿਹੜੀ ਪੜ੍ਹਾਈ ਆ ਅਗਲੇ ਹੋਰ ਮੁਕੰਮਲ ਕਰ ਸਕੇ, ਕਿਉਂਕਿ ਪਰਿਵਾਰ ਵਿੱਚ ਤਿੰਨ ਬੱਚੇ ਨੇ ਤੇ ਤਿੰਨੇ ਪੜ੍ਹਦੇ ਪਏ ਨੇ। ਤਾਂ ਸਰਕਾਰ ਤੱਕ ਇਹ ਗੱਲ ਜ਼ਰੂਰ ਜਾਣੀ ਚਾਹੀਦੀ ਹੈ ਵੀ ਜਿਹੜੀਆਂ ਸਾਡੀਆਂ ਧੀਆਂ, ਜਿਨ੍ਹਾਂ ਸਾਡਾ ਨਾਮ, ਜਿਨ੍ਹਾਂ ਸਾਡਾ ਸਿਰ ਉੱਚਾ ਕੀਤਾ ਵਾ, ਕਿਉਂਕਿ ਇੱਕ ਪੱਟੀ ਜਿਹੜਾ ਏਰੀਆ ਵਾ, ਇੱਕ ਕਸਬਾ ਜਿਹੜਾ ਵਾ, ਇੱਕ ਸਰਹੱਦੀ ਏਰੀਆ ਬਿਲੋਂਗ ਕਰਦਾ ਵਾ, ਜਿੱਥੇ ਕਾਫੀ ਪਛੜਿਆ ਜਿਹਨੂੰ ਕਹਿ ਸਕਦੇ ਆ। ਲੇਕਿਨ ਜਿਸ ਤਰ੍ਹਾਂ ਇਸ ਬੱਚੀ ਨੇ ਪੱਟੀ ਦਾ ਨਾਮ ਉੱਚਾ ਕੀਤਾ ਵਾ, ਉਸ ਤੋਂ ਇਹ ਨਹੀਂ ਲੱਗਦਾ ਵੀ ਇਹ ਪਛੜਿਆ ਵਾ। ਇਸ ਤੋਂ ਇਹ ਸਭ ਲੱਗਦਾ ਵਾ ਵੀ ਜਿਹੜੇ ਸਕੂਲ ਦੇ ਸਟਾਫ ਆ, ਇਹਨਾਂ ਦੀ ਮਿਹਨਤ ਸਦਕਾ ਇਸ ਬੱਚੀ ਨੇ ਜਿਹੜੀ ਤਰੱਕੀ ਕੀਤੀ ਆ ਤੇ ਇਸ ਟੌਪ ਕੀਤਾ ਤੇ ਮੈਰਿਟ ਵਿੱਚ ਆਈ ਆ। ਤਾਂ ਸਰਕਾਰ ਤੱਕ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਰਕਾਰ ਇਹਨਾਂ ਧੀਆਂ ਨੂੰ, ਐਨ ਪਰਿਵਾਰ ਦੀ ਬਾਂਹ ਫੜ ਸਕੇ। ਕੁਲਦੀਪ ਸੰਦੀਪਾ, KHABAR HUN TAK ਚੈਨਲ, ਤਰਨਤਾਰਨ।